ਬੱਕਰੇ ਦਾ ਤੁਹਾਨੂੰ ਡੇਲੀ ਫਰਕ ਦੇਖਣਾ ਡੇਲੀ, ਕਿਉਂਕਿ ਜਿਹੜੀ ਚੀਜ਼ ਪਲੀ ਹੋਵੇ ਨਾ ਦੁੱਧ ਤੇ, ਤੇ ਆਪਾਂ ਨੂੰ ਪਤਾ ਹੁੰਦਾ ਉਹਨੂੰ ਖੁਰਾਕ ਕੀ ਲੱਗਣੀ ਹੈ, ਡੇਲੀ ਫਰਕ ਦੇਖਣਾ। ਅੱਜ ਬੱਕਰੀਆਂ ਸੁਲਤਾਨ ਦੇ ਮਾਰਿਆਂ ਨੇ ਖੁੱਲੀਆਂ ਛੱਡਤੀਆਂ ਵੀ ਦਸ ਦਿਨ ਖਾਣਗੀਆਂ, ਫਿਰ ਇਹਦੇ 'ਚ ਬਾਸਪਤੀ ਲੱਗ ਜੂਗੀ, ਹਨਾ, ਕਿਉਂਕਿ ਜੰਤਰ ਆਪਣੇ ਕੋਲੇ ਖੜਾ ਖਾਸਾ। ਤੇ ਕਈ ਵੀਰਾਂ ਦੇ ਸਵਾਲ ਕੀ ਸੀਗੇ, ਉਹ ਕਹਿੰਦੇ ਚਲੋ ਹਰ ਇੱਕ ਸਲਾਹ ਦਿੰਦਾ, ਚੰਗੇ ਨੂੰ ਦਿੰਦਾ ਹੁੰਦਾ, ਮਾੜੇ ਨੂੰ ਨਹੀਂ ਦਿੰਦਾ। ਬਾਈ ਤੂੰ ਸੁਲਤਾਨ ਨੂੰ ਕੀ ਕਰ, ਫਲਾਨੀ ਫੀਡ ਸਟਾਰਟ ਕਰ ਦੇ, ਧੌਂਕੀ ਫੀਡ ਸਟਾਰਟ ਕਰ ਦੇ, ਉਹ ਪ੍ਰੋਟੀਨ ਆਉਂਦਾ, ਬਰੋ ਪ੍ਰੋਟੀਨ ਆਉਂਦਾ। ਜਿਹੜਾ ਆਹ ਪ੍ਰੋਟੀਨ ਹੈ, ਆ ਦਿਖੀ ਜਾਂਦਾ ਹੋਊਗਾ ਉੱਤੇ ਲੁੱਕ ਵਾਂਗੂ ਆਇਆ ਬਾਹਰ, ਇਹਦਾ ਕੱਪੜੇ ਨਾਲ ਲੱਗਿਆ ਦਾਗ ਨਹੀਂ ਲਹਿੰਦਾ। ਇਹ ਚੀਜ਼ਾਂ ਖਾਣ ਵਾਲਿਆਂ, ਬੱਕਰਾ ਹੋਇਆ, ਘੋੜੀ ਹੋਈ, ਮੱਝ ਹੋਈ, ਉਹ ਸਦਾ ਹਮੇਸ਼ਾ ਦੇਸੀ ਖੁਰਾਕਾਂ ਤੇ ਪਲਦੀਆਂ ਹੁੰਦੀਆਂ ਨੇ। ਜਿਹੜੀਆਂ ਗੱਟੇ ਦੀਆਂ ਖੁਰਾਕਾਂ ਪਾਉਂਦੇ ਆ ਨਾ ਆਪਾਂ, ਉਹਦੇ 'ਚ ਕੀ ਹੁੰਦਾ ਹੈਗਾ, ਉਹ ਉਹਦੇ ਵਿੱਚ ਨਾ ਜਾਨਵਰ ਦੀ ਉਮਰ ਥੋੜ੍ਹੀ ਹੁੰਦੀ ਹੈ, ਲੰਮੇਰੀ ਉਮਰ ਨਹੀਂ ਹੁੰਦੀ ਗੀ। ਖਾਸ ਕਰਕੇ ਇਹ ਬਹੁਤ ਫਰਕ ਆ। ਗੱਟੇ ਵਾਲੀਆਂ ਖੁਰਾਕਾਂ ਬਣੀਆਂ ਐਚ ਐਫ ਵਾਸਤੇ, ਜਰਸੀ ਵਾਸਤੇ ਪਾ ਸਕਦੇ ਹੋ। ਖਾਸ ਕਰਕੇ ਤਾਂ ਮੈਂ ਤਾਂ ਕਹਿ ਸਕਦਾ ਜਿਹੜੇ ਭਾਈ ਜਾਨਵਰ ਦੀ ਸਿਹਤ ਨਾਲ ਖਿਲਵਾੜ ਕਰਕੇ ਕਹਿ ਦਿੰਦੇ ਆ ਵੀ ਅਸੀਂ ਛੇਤੀ ਕਮਾਈ ਲੈਣੀ ਆ, ਸਾਲ ਦੀ ਵੱਛੀ ਬਣਾ ਲੈਣੀ ਆ, ਉਹਨਾਂ ਵਾਸਤੇ ਹੈਗੀਆਂ ਨੇ। ਜੇ ਆਪਾਂ ਲੰਮਾ ਟਾਈਮ ਚੱਲਣਾ, ਲੰਮੇ ਟਾਈਮ ਆਪਦੇ ਜਾਨਵਰ ਨੂੰ ਤੋਰਨਾ, ਫਿਰ ਬਣਿਆ ਛੋਲੇ, ਫਿਰ ਬਣਿਆ ਵੜੇਵੇਂ, ਫਿਰ ਬਣਿਆ ਘਰ ਦੀ ਕਣਕ, ਮੱਕੀ, ਇਹ ਚੀਜ਼ਾਂ ਬਣੀਆਂ ਹੁੰਦੀਆਂ ਨੇ, ਨਾ ਕਿ ਗੱਟੇ ਵਾਲੀਆਂ ਫੀਡਾਂ ਬਣੀਆਂ ਹੁੰਦੀਆਂ ਨੇ। ਠੀਕ ਹੈ, ਗੱਟੇ ਵਾਲੀਆਂ ਫੀਡਾਂ ਕਿਤੇ ਨਾ ਕਿਤੇ ਆਪਾਂ ਨੂੰ ਸਹਾਇਤਾ ਦੇ ਦਿੰਦੀਆਂ ਨੇ, ਇੱਕ ਸ਼ਾਰਟਕਟ ਰਸਤਾ ਆ ਜਾਂਦਾ ਗੱਟਿਆਂ ਦੀਆਂ ਫੀਡਾਂ ਵਾਲਾ। ਹੁਣ ਆਪਾਂ ਵੀ ਨਹੀਂ ਇਹਨੂੰ ਵੀ ਬਹੁਤਾ ਨਹੀਂ, ਦਸ ਪਰਸੈਂਟ ਆਪਾਂ ਉਹ ਚੀਜ਼ ਦਿੰਨੇ ਆ, ਦਸ ਪਰਸੈਂਟ ਆਪਾਂ ਸ਼ੀਸ਼ੀਆਂ ਵਾਲੇ ਮਲਟੀ ਵਿਟਾਮਿਨ ਦਿੰਨੇ ਆ, ਉਹ ਗੱਲਾਂ ਹੋ ਜਾਂਦੀਆਂ ਨੇ, ਠੀਕ ਆ। ਪਰ ਜਾਨਵਰ ਦਾ ਕੀ ਹੈ ਨਾ, ਜਿਹੜਾ ਜਾਨਵਰ ਹੱਥੀਂ ਪਲਿਆ ਹੋਵੇ ਆਪਾਂ ਨੂੰ ਪਤਾ ਵੀ ਉਹਨੇ ਤਿਆਰ ਕਿੱਥੇ ਹੋ ਜਾਣਾ। ਹੁਣ ਇਹਨੂੰ ਖੁੱਲ੍ਹਾ ਛੱਡਿਆ ਦਸ ਪੰਦਰਾਂ ਦਿਨ, ਨਾਲੇ ਬੱਕਰੀਆਂ ਖਾਣਗੀਆਂ, ਨਾਲੇ ਇਹ ਖਾਊਗਾ, ਨਾਲੇ ਆਪਣੀ ਬਾਸਪਤੀ ਬੀਜੀ ਜਾਣੀ ਆ। ਤੁਹਾਡੇ ਮਨਾਂ 'ਚ ਵਹਿਮ ਰਹਿੰਦਾ ਬਾਈ ਪਤਾ ਨਹੀਂ ਕੀ ਕੁਛ ਪਾਉਂਦਾ ਨਾ, ਕੁਛ ਨਹੀਂ ਪਾਉਂਦੇ ਬਾਈ, ਆਪਾਂ ਐਡੇ ਉਸਤਾਦ ਹੈ ਨਹੀਂਗੇ, ਆਪਾਂ ਤੁਹਾਡੇ ਵਾਂਗੂ ਭੋਲੇ ਭਾਲੇ ਬੰਦੇ ਆ। ਜਿਹੜਾ ਕੁਝ ਪਾਉਣਾ ਤੁਹਾਡੇ ਸਾਰਾ ਕੁਝ ਹੀ ਸਾਹਮਣੇ ਕਰੂੰ ਆ। ਕੱਲ੍ਹ ਇੱਕ ਦੋ ਕਮੈਂਟ ਵੀ ਭਰਾ ਦੇ ਪੜ੍ਹੇ ਸੀ, ਕਹਿੰਦਾ ਬਾਈ ਅਖੇ ਜੇ ਦੱਸਣਾ ਹੀ ਨਹੀਂ ਫਿਰ ਵੀਡੀਓ ਕਿਉਂ ਪਾਉਂਦੇ ਹੁੰਦੇ? ਉਹ ਵੀਰਿਆ ਤੂੰ ਹੇਤੀ ਮੇਰਾ ਨਵਾਂ ਫੋਲੋਵਰ ਹੋਣਾਗਾ, ਮੇਰੀਆਂ ਪੁਰਾਣੀਆਂ ਵੀਡੀਓ ਚੈੱਕ ਕਰੀ। ਗਿਆਨ ਤਾਂ ਛੱਡ, ਆਪਾਂ ਤਾਂ ਪੈਸੇ ਵੰਡਣ ਵਾਲੇ ਆ, ਆਪਾਂ ਤਾਂ ਉਹ ਵੀ ਨਹੀਂ ਜੋੜਦੇ। ਚਾਅ ਹਰ ਇੱਕ ਨੂੰ ਹੁੰਦਾ ਜੋੜਨ ਦਾ, ਠੀਕ ਹੈ ਨਾ। ਤੇ ਬਾਕੀ ਵਹਿਮ ਨਾ ਕਰੋ। ਅੱਜ ਕੱਲ੍ਹ ਬੱਕਰੇ ਦੇ ਹਾਈਟੈਕ ਟੀਕਾ ਲਾਇਆ ਸੀ ਆਪਾਂ, ਅੱਜ ਇਹਨੂੰ ਨਵ੍ਹਾਤਾ ਸ਼ੌਂਕ ਨਾਲ, ਇਹਦੀ ਖੁਸ਼ਕੀ ਲਹਿ ਗਈ। ਹੁਣ ਇਹਦਾ ਦੁੱਧ ਚੱਲੀ ਜਾਂਦਾ ਗਾ, ਬਾਕੀ ਖਲ ਵੜੇਵੇਂ ਛੋਲੇ ਚੱਲੀ ਜਾਂਦੇ ਨੇ। ਹੁਣ ਅੱਜ ਖਵਾ ਕੇ ਕੱਲ੍ਹ ਨੂੰ ਨਹੀਂ ਖਵਾਉਂਦੇ, ਫਿਰ ਡੀਵਾਰਮਿੰਗ ਕਰਾਂਗੇ ਇੱਕ ਵਾਰ ਇਹਦੀ, ਹਨਾ। ਡੀਵਾਰਮਿੰਗ ਕਰਕੇ ਉਹ ਚੀਜ਼ ਦਾ ਬਹੁਤ ਫਰਕ ਪੈ ਜਾਂਦਾ। ਨਾਲੇ ਜੰਤਰ ਦੇ ਵਿੱਚ ਵੀਰੇ ਬੱਕਰੀਆਂ ਛੱਡਣੀਆਂ, ਹੁਣ ਪਹਿਲੇ ਦਿਨ ਜਿਵੇਂ ਆਪਾਂ ਅੱਜ ਛੱਡੀਆਂ ਨੇ, ਸਿਰਫ ਨੂੰ ਅੱਧਾ ਤੋਂ ਪੌਣਾ ਘੰਟਾ ਦੇਵਾਂਗੇ, ਬਾਹਲਾ ਟਾਈਮ ਨਹੀਂ ਛੱਡਦੇਗੇ। ਤੇ ਆਪਣੇ ਕੋਲੇ ਸੀਕਰੇਟ ਵੀਰੇ ਕੁਛ ਨਹੀਂ, ਇਹ ਮਨਾਂ ਦੇ ਵਹਿਮ ਕੱਢ ਕੇ ਰੱਖਿਆ ਕਰੋ। ਮਿਲਦੇ ਆ ਨੈਕਸਟ ਵੀਡੀਓ ਲੈ ਕੇ, ਧੰਨਵਾਦ, ਜਿਉਂਦੇ ਵਸਦੇ ਰਹੋ।